ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਫੇਸਬੁੱਕ ਪੇਜ ਨਿਊਜ਼ ਲੰਬੀ ਤੇ। ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮੇਲਾ ਮਾਘੀ ਵਾਲਾ, ਸ੍ਰੀ ਮੁਕਤਸਰ ਸਾਹਿਬ ਮੇਲਾ ਮਾਘੀ ਵਾਲਾ। ਇੱਕ ਮਾਘੀ ਨੂੰ ਲੱਗਦਾ, ਅੱਜ ਦੋ ਮਾਘ ਹੈ। ਮੇਲੇ ਦੀਆਂ ਰੌਣਕਾਂ ਦਿਖਾ ਰਹੇ ਹਾਂ, ਜਿੱਥੇ ਕਿ ਘੋੜੀਆਂ ਵਾਲਾ ਮੇਲਾ ਲੱਗਿਆ ਹੋਇਆ ਹੈ, ਉਸ ਮੇਲੇ ਦੇ ਵਿੱਚ ਪਹੁੰਚੇ ਹੋਏ ਹਾਂ। ਤਰ੍ਹਾਂ ਤਰ੍ਹਾਂ ਦੇ ਘੋੜੀਆਂ ਘੋੜੇ ਲੈ ਕੇ ਵੀਰ ਪਹੁੰਚੇ ਹੋਏ ਆ, ਜਿਵੇਂ ਨੀਲੇ ਚੰਬੇ, ਨੁਕਰੇ, ਮਾਰਵਾੜੀ। ਕੋਈ ਵੀ ਕੁਆਲਿਟੀ ਤੁਸੀਂ ਖਰੀਦ ਕਰਨੀ ਹੈ ਤਾਂ ਇੱਥੇ ਤੁਸੀਂ ਆ ਕੇ ਖਰੀਦਦਾਰੀ ਕਰ ਸਕਦੇ ਹੋ। ਮੇਲਾ ਹਜੇ ਚਾਰ ਪੰਜ ਦਿਨ ਚੱਲੂਗਾ। ਤੁਹਾਨੂੰ ਘਰ ਬੈਠੇ ਨੂੰ ਆਪਾਂ ਮੇਲਾ ਦਿਖਾਵਾਂਗੇ ਮਾਘੀ ਵਾਲਾ। ਸ੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਧਰਤੀ ਤੇ ਮੇਲਾ ਲੱਗਦਾ ਜੀ ਮਾਘੀ ਨੂੰ, ਇੱਕ ਮਾਘੀ ਨੂੰ। ਅੱਜ ਦੋ ਮਾਘ ਹੈ, ਜਿਵੇਂ ਤਰੀਕ ਅੱਜ ਪੰਦਰਾਂ ਇੱਕ ਦੋ ਹਜ਼ਾਰ ਪੱਚੀ ਹੈ।
ਆਓ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅੱਛਾ, ਮੈਂ ਕਿਹਾ ਵੀ ਮੇਰਾ ਵਾਲ ਵਿੱਚ ਬੋਲਾਂ ਆਈ ਜਾਂਦਾ, ਹੁਣ ਤਾਂ ਬੰਦ ਕਰ। ਹਾਂਜੀ।
ਅੱਛਾ ਬਾਪੂ ਜੀ, ਕਿੱਥੋਂ ਆਏ ਹੋ?
ਰਣਸੀਂਹ ਖੁਰਦ ਜੀ।
ਇਹ ਕਿਹੜਾ ਪਿੰਡ ਆ?
ਰਣਸੀਂਹ ਖੁਰਦ ਨਿਹਾਲ ਸਿੰਘ ਵਾਲੇ ਕੋਲੇ।
ਕਿ ਅੱਛਾ, ਜ਼ਿਲ੍ਹਾ ਕਿਹੜਾ ਆ ਗਿਆ?
ਮੋਗਾ।
ਅੱਛਾ, ਮੋਗਾ।
ਹਾਂ, ਘੋੜੀਆਂ ਲੈ ਕੇ ਜੀ।
ਅੱਛਾ, ਕਦ ਘੋੜੀਆਂ ਲੈ ਕੇ ਆਏ ਹੋ? ਕਿੰਨੀਆਂ ਕੁ ਘੋੜੀਆਂ ਲੈ ਕੇ ਆਏ ਹੋ?
ਦੋ ਜੀ।
ਕਿਹੜੀਆਂ ਨੇ ਆਪਣੀਆਂ?
ਆ ਖੜੀਆਂ ਜੀ।
ਅੱਛਾ, ਆਇਓ ਦੱਸਿਓ।
ਏਦਾਂ।
ਲਓ ਜੀ, ਦੇਖ ਸਕਦੇ ਬਾਪੂ ਜੀ ਉੱਥੋਂ ਪਹੁੰਚੇ ਹੋਏ ਆ ਮੋਗਾ ਜ਼ਿਲ੍ਹੇ ਚੋਂ।
ਹਾਂ।
ਉਮਰ ਕਿੰਨੀ ਹੈ ਜੀ ਆਪਣੀ?
ਆ ਖੜ ਜਾ ਕੇ ਮੈਨੂੰ ਹੋ ਜਾਂਦੇ।
ਤੁਹਾਡੀ ਉਮਰ ਕਿੰਨੀ ਹੈ?
ਇੱਥੇ ਖੜਾ ਮੈਂ ਵਿਚਾਲੇ।
ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੀ ਉਮਰ ਹੈਗੀ ਇਕਿਆਸੀ ਸਾਲ।
ਇਕਿਆਸੀ ਸਾਲ। ਕਦੋਂ ਦਾ ਇਹ ਕੰਮ ਕਰ ਰਹੇ ਹੋ ਘੋੜੀਆਂ ਘੋੜਿਆਂ ਦਾ?
ਅਸੀਂ ਸੱਤਰ ਦਾ ਜੀ।
ਉੱਨੀ ਸੌ ਸੱਤਰ ਦਾ?
ਹਾਂ, ਬਹੁਤ ਪੁਰਾਣਾ ਕੰਮ ਕਰਦੇ ਆ।
ਬੜਾ ਪੁਰਾਣਾ ਕੰਮ ਕਰ ਰਹੇ ਹੋ ਜੀ। ਅੱਛਾ, ਕਿੰਨਾ ਕੁ ਬੈਨੀਫਿਟ ਮਿਲਿਆ ਘੋੜੀਆਂ 'ਚ?
ਬਹੁਤ ਮਿਲਿਆ ਵਧੀਆ ਜੀ। ਜਿਹੇ ਜਿਹੇ ਸਾਂਭ ਸਫਾਈ ਕਰਦੇ ਸੀ।
ਹਾਂਜੀ,
ਠੀਕ ਆ, ਵਧੀਆ ਕੰਮ ਆ। ਹੋਰ ਲੁੱਟ ਤਾਂ ਕਿਸੇ ਕੰਮ 'ਚ ਵੀ ਇਹ ਨਹੀਂ ਜੇ ਆਖੇ ਵੀ ਲੁੱਟ ਆ ਇਹਦੇ ਕਿਸੇ ਕੰਮ 'ਚ।
ਸਹੀ ਗੱਲ, ਸਹੀ ਗੱਲ, ਬਿਲਕੁਲ ਜੀ। ਹੂੰ
ਹੂੰ ਵਧੀਆ ਸ਼ੌਂਕ ਆ।
ਅੱਛਾ, ਦੋਵੇਂ ਘੋੜੀਆਂ ਸੇਲ ਵਾਸਤੇ ਆ?
ਹਾਂ, ਸੇਲ ਵਾਸਤੇ ਜੀ।
ਘਰੇ ਕਿੰਨੇ ਕੁ ਜਾਨਵਰ ਆ?
ਛੇ ਹੋਰ ਆ ਜੀ।
ਅੱਛਾ, ਛੇ ਹੋਰ ਆ।
ਹਾਂ।
ਇਹ ਇਹ ਜਿਹੜੀ ਆ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨੀ ਇਹਦੀ ਹਾਈਟ ਆ?
ਹਾਂ। ਹਾਂ, ਹਾਈਟ ਇਹਦੀ ਇਕਾਹਠ ਇੰਚ ਜੀ।
ਇਕਾਹਠ ਇੰਚ।
ਹਾਂ।
ਤਾਂ ਸਪੋਰਟਲੈਸ ਹੈ ਜਾਂ ਕੁਝ ਹੈ ਇਹਦੇ ਚ?
ਸਪੌਟਲੈਸ। ਹਾਂ ਹਾਂ।
ਅੱਛਾ, ਪਿਓਰ ਸਪੋਰਟਲੈਸ ਆ। ਅੱਛਾ, ਦੰਦੋਂ ਕਿੰਨੀ ਹੈ ਇਹ?
ਇਹ ਇਹ ਤਾਂ ਪੰਜ ਸਾਲੀ ਆ ਜੀ।
ਠੀਕ ਆ। ਇਹਦੀ ਰਿਕਾਰਡ ਪਿਛਲਾ, ਮਾਂ ਦਾ ਰਿਕਾਰਡ ਜਾਂ ਜੇ ਬਾਪ ਦਾ?
ਰਿਕਾਰਡ ਸ- ਸੰਘੂ ਘੋੜੇ ਦੀ, ਸੰਘੂ।
ਅੱਛਾ।
ਸੰਘੂ ਘੋੜੇ ਦੀ ਆ ਇਹ।
ਅੱਛਾ, ਇਹ ਸੱਗੂ ਘੋੜੇ ਦੀ ਆ।
ਹਾਂ।
ਤੇ ਮਦਰ ਇਹਦੀ?
ਹੈ?
ਮਦਰ ਕਿਹੜੀ ਇਹਦੀ?
ਮਦਰੇ ਦੀ ਸੀ ਹੋਰ ਵਾਲੀ ਲੈਣ।
ਹਬੋਰ ਲਾਈਨ ਚ।
ਹਾਂ।
ਠੀਕ ਆ। ਅੱਛਾ, ਰੇਟ ਫਿਰ ਇਹਦਾ ਕੀ ਕਰ ਰਹੇ ਹੋ?
ਛੇ ਲੱਖ।
ਛੇ ਲੱਖ।
ਹਾਂ।
ਉਮਰ ਕਿੰਨੀ?
ਪੰਜ ਸਾਲ।
ਪੰਜ ਸਾਲ।
ਹਾਂ।
ਕੁਛ ਲੱਗੇ ਪੈਸੇ ਇੱਥੇ ਦੇ?
ਪੈਸੇ ਲੱਗਦੇ ਆ।
ਕਿੰਨੇ ਕੁ ਲੱਗ ਰਿਹਾ ਜੀ?
ਲੱਗਦੇ ਆ ਚਾਰ, ਸਾਢੇ ਚਾਰ।
ਸਾਢੇ ਚਾਰ ਲੱਗ ਰਿਹਾ। ਤੁਸੀਂ ਕਿੰਨੇ ਦੀ ਸੇਲ ਕਰੋਗੇ?
ਅਸੀਂ ਪੰਜ ਤੋਂ ਉੱਪਰ ਕਰਾਂਗੇ।
ਆ ਜਾਓ।
ਹਾਂ।
ਪੰਜ ਤੋਂ ਉੱਪਰ ਕਰੋਗੇ?
ਹਾਂ।
ਅੱਛਾ।
ਹਾਂ, ਆਹੋ।
ਅੱਛਾ, ਤੇ ਆਪਣਾ ਨਾਮ ਦੱਸਿਓ।
ਹਰਬੰਸ ਸਿੰਘ।
ਪਿੰਡ?
ਰਣਸੀਂਹ ਖੁਰਦ।
ਜ਼ਿਲ੍ਹਾ ਮੋਗਾ।
ਹਾਂ।
ਮੋਬਾਈਲ ਨੰਬਰ ਕਿੰਨਾ ਆਪਣਾ?
ਚੁਰਾਨਵੇਂ ਛੇ ਸੌ ਇਕੱਤੀ ਚੁਹੱਤਰ ਇੱਕ ਛਿਆਨਵੇਂ।
ਚੁਰਾਨਵੇਂ ਛੇ ਸੌ ਇਕੱਤੀ ਚੁਹੱਤਰ ਇੱਕ ਸੌ ਛਿਆਨਵੇਂ।
ਹਾਂ।
ਠੀਕ ਆ। ਇਹਦੀ ਜਾਣਕਾਰੀ ਵੀ ਦੇ ਦਿਓ। ਇਹ ਵੀ ਵਛੇਰੀ ਆ?
ਇਹ ਵਛੇਰੀ ਆ ਜੀ।
ਅੱਛਾ, ਇਹ ਕਿੰਨੇ ਚਿਰ ਦੀ ਆ?
ਇਹ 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 ਤਿੰਨ ਸਵਾ ਕੁ ਤਿੰਨ ਸਾਲ ਦੀ।
ਸਵਾ ਤਿੰਨ ਦੀ। ਗੱਭਣ ਹੋਈ ਜਾਂ ਨਹੀਂ?
ਗੱਭਣ ਹੈਗੀ, ਗਿਆਰ੍ਹਵਾਂ ਮਹੀਨਾ ਚੱਲ ਪਿਆ।
ਅੱਛਾ, ਗਿਆਰ੍ਹਵਾਂ ਚੱਲ ਪਿਆ।
ਆ ਮਾ ਆ ਮਾਘ ਤੋਂ।
ਕਿਹੜੇ ਸਾਹ ਤੋਂ ਗੱਭਣ ਆ ਇਹ?
ਹੈਂ?
ਕਿਹੜੇ ਘੋੜੇ ਤੋਂ ਗੱਭਣ ਹੈ?
ਸਾਡੇ ਕੋਲ ਆ ਸਮੁੰਦਰ ਲਾਈਨ ਦਾ ਘੋੜਾ, ਸਮੁੰਦਰ ਦਾ ਪੁੱਤ।
ਸਮੁੰਦਰ। ਅੱਛਾ, ਸਮੁੰਦਰ ਲਾਈਨ ਚੋਂ।
ਹਾਂ।
ਠੀਕ ਆ। ਇਹਦਾ ਰੇਟ ਕੀ ਕਰਦੇ ਹੋ?
ਇਹਦਾ ਸੱਤ ਲੱਖ।
ਸੱਤ ਲੱਖ।
ਹੂੰ।
ਇਹ ਕਿੰਨੇ ਦੀ ਹੋ ਜੂ?
ਇਹ ਇਹ ਵੀ ਛੇ ਤੋਂ ਬਾਹਰ ਹੋਊ।
ਛੇ ਤੋਂ ਬਾਹਰ।
ਹਾਂ।
ਠੀਕ ਆ। ਆਪਣਾ ਮੋਬਾਈਲ ਨੰਬਰ ਦੱਸਿਆ ਜੀ।
ਚੁਰਾਨਵੇਂ ਛੇ ਸੌ ਇਕੱਤੀ ਚੁਹੱਤਰ ਇੱਕ ਛਿਆਨਵੇਂ।
ਚੁਰਾਨਵੇਂ ਛੇ ਸੌ ਇਕੱਤੀ ਚੁਹੱਤਰ ਇੱਕ ਸੌ ਛਿਆਨਵੇਂ।
ਹਾਂ।
ਠੀਕ ਆ ਜੀ। ਕੋਈ ਜਾਣਕਾਰੀ ਤੁਹਾਡੇ ਨਾਲ ਲੈਣਾ ਚਾਹੋ ਤਾਂ ਫੋਨ ਨੰਬਰ ਤੁਹਾਡਾ ਵਿੱਚ ਆ, ਗੱਲਬਾਤ ਉਹ ਕਰਨਗੇ, ਚੱਕ ਲਿਓ।
ਚੱਕਾਂਗੇ ਲਾਜ਼ਮੀ।
ਠੀਕ ਆ, ਧੰਨਵਾਦ ਬਾਪੂ ਜੀ ਗੱਲ ਕਰਨ ਲਈ।
ਹਾਂ, ਤੇ ਕਿਹੜਾ ਪਿੰਡ ਆਪਣਾ?
ਆਪਣਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਲੰਬੀ ਏਰੀਆ ਆਪਣਾ।
ਹਾਂ, ਕਦੋਂ ਦਾ ਕੰਮ ਸਟਾਰਟ ਕੀਤਾ ਇਹ?
ਆਪਾਂ ਬਸ ਕਰੀ ਜਾਂਦੇ ਜੀ ਵਾਹਿਗੁਰੂ ਦੀ ਮਿਹਰ ਨਾਲ ਹੌਲੀ ਹੌਲੀ।
ਹਟ। ਨਹੀਂ, ਕਿੰਨਾ ਚਿਰ ਹੋ ਗਿਆ?
ਬਸ ਕਰੀ ਚੱਲਦੇ ਆ ਜੀ ਆਪਾਂ, ਦੋ ਤਿੰਨ ਸਾਲ ਹੋ ਚੱਲੇ ਆ।
ਨਵੇਂ ਨਵੇਂ ਚੱਲੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ। ਕੋਈ ਨਾ, ਤੁਹਾਡੀ ਕ- ਪਿੰਡ ਬਣਾਵਾਂਗੇ ਮੂਵੀ, ਜਾਨਵਰ ਹੈਗੇ ਆ।
ਠੀਕ ਆ ਜੀ, ਠੀਕ ਆ ਜੀ।
ਹਾਂ। ਪੈਸਾ ਪੂਜਾ ਕੋਈ ਨਹੀਂ ਦੇਣਾ ਸੀ।
ਕੋਈ ਗੱਲ ਨਹੀਂ, ਨਾ ਦਿਓ।
ਹਾਂ।
ਅਸੀਂ ਸੇ- ਅਸੀਂ ਸੇਵਾ ਕਰ ਰਹੇ ਹਾਂ, ਚਾਲੀ ਮੁਕਤਾਂ ਧਰਤੀ ਤੇ ਪਹੁੰਚੇ ਹੋਏ ਹਾਂ, ਗੁਰੂ ਗੋਬਿੰਦ ਸਾਹਿਬ ਦੇ ਛੂ ਚਰਨ ਛੂਹ ਧਰਤੀ ਹੈ, ਇੱਥੇ ਪਹੁੰਚੇ ਹੋਏ ਹਾਂ।
ਨਹੀਂ
ਅਸੀਂ ਤਾਂ ਫ੍ਰੀ ਤੁਹਾਡੀ ਗੱਲਬਾਤ ਕਰ ਰਹੇ ਹਾਂ, ਅਸੀਂ ਤਾਂ ਪੈਸੇ ਮੰਗਦੇ ਨਹੀਂ ਤੁਹਾਡੇ ਤੋਂ।
ਨਹੀਂ, ਪਿੰਡ ਪਿੰਡ
ਅਸੀਂ ਤਾਂ ਮੰਗਦੇ ਨਹੀਂ ਪੈਸੇ ਤੁਹਾਡੇ ਤੋਂ ਜੀ।
ਜੇ ਪਿੰਡ ਗਿਆ ਫੇਰ?
ਕੋਈ ਗੱਲ ਨਹੀਂ।
ਬਸ ਫੇਰ ਤੇਰੇ ਨਾਲ- ਦੇ ਕੇ ਜਾ ਆਪਣਾ ਕਾਰਡ ਕੂਡ ਨੰਬਰ।
ਠੀਕ ਆ। ਬਸ ਨੰਬਰ ਵਿੱਚ ਆ ਤੁਹਾਡਾ, ਮੈਂ ਫੋਨ ਕਰ ਲੂੰਗਾ ਤੁਹਾਨੂੰ।
ਚੰਗਾ।
ਹਾਂਜੀ, ਮੈਂ ਤੁਹਾਨੂੰ ਫੋਨ ਕਰ ਦੂੰਗਾ। ਹਾਂਜੀ, ਤੁਸੀਂ ਕਾਰਡ ਤਾਂ ਇੱਥੇ ਹੀ ਸਿੱਟ ਜਾਓਗੇ।
ਆਏ ਨਹੀਂ।
ਠੀਕ ਆ ਜੀ। ਅੱਛਾ, ਇਧਰ ਵੇਖੋ ਜੀ ਕਿੰਨੀਆਂ ਘੋੜੀਆਂ, ਕਿੰਨੇ ਮੁੰਡੇ ਨਵੇਂ ਨਵੇਂ ਬੈਠੇ ਆ। ਕਈਆਂ ਤੋਂ ਟਰੈਕਟਰਾਂ ਦਾ ਜ਼ਿਆਦਾ ਸ਼ੌਕ ਆ, ਕਈਆਂ ਨੂੰ ਘੋੜੀਆਂ ਦਾ ਜ਼ਿਆਦਾ ਸ਼ੌਕ ਹੈ। ਮੁੰਡਿਆਂ ਨੂੰ ਟਰੈਕਟਰਾਂ ਟਰੈਕਟਰਾਂ ਦਾ ਜ਼ਿਆਦਾ ਸ਼ੌਕ ਆ ਨਾ, ਇਹਨੂੰ ਟਰੈਕਟਰਾਂ ਦਾ ਸ਼ੌਕ ਆ ਸਾਹਮਣੇ ਵਾਲਿਆਂ ਨੂੰ। ਤਾਂ ਦੇਖੋ ਕਿਵੇਂ ਵੱਡੇ ਵੱਡੇ ਟਾਇਰ ਲਾ ਰੱਖੇ ਆ। ਮੇਰੇ ਹਿਸਾਬ 'ਚ ਉਹਨੇ ਵੀ ਉਹ ਟਰੈਕਟਰ ਕਹਿ ਬਸ ਇਸ ਤਰ੍ਹਾਂ ਵਿਖਾਉਣ ਵਾਸਤੇ ਹੀ ਹੈ। ਕਿੱਥੋਂ ਪਹੁੰਚੇ ਹੋ?
ਅਸੀਂ ਰਾਣੀ ਵਾਲਾ ਤੋਂ ਜੀ।
ਰਾਣੀ ਵਾਲਾ?
ਹਾਂਜੀ।
ਰਾਣੀ ਵਾਲਾ ਜ਼ਿਲ੍ਹਾ ਸ੍ਰੀ ਮੁਕਤਸਰ 'ਚ ਵੀ ਆ ਗਿਆ।
ਹਾਂਜੀ ਹਾਂਜੀ।
ਅੱਛਾ, ਇਹ ਟਰੈਕਟਰ ਕਦੋਂ ਦਾ ਲਿਆ ਆਪਾਂ?
ਕਾਫੀ ਟਾਈਮ ਹੋ ਗਿਆ ਜੀ।
ਅੱਛਾ ਅੱਛਾ ਅੱਛਾ, ਸਾਰੇ ਮੇਲੇ 'ਚ ਜਾਂਦੇ ਹੋ?
ਹਾਂਜੀ।
ਠੀਕ ਆ। ਤਾਂ ਕਿਵੇਂ ਲੱਗਦੇ ਮੇਲੇ?
ਵਧੀਆ ਜੀ।
ਵਧੀਆ ਹੈ?
ਹਾਂਜੀ।
ਠੀਕ ਆ। ਤੇ ਟਰੈਕਟਰਾਂ ਦਾ ਜ਼ਿਆਦਾ ਸ਼ੌਂਕ ਆ?
ਹਾਂਜੀ ਹਾਂਜੀ।
ਤੇ ਨਵੇਂ ਮੁੰਡੇ ਜਿਵੇਂ ਕੰਮ ਥੋੜੇ ਜਿਹੇ ਗਲਤ ਕਰ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਾਂਗੇ ਜ਼ਿਆਦਾ ਹੁੱਲੜਬਾਜ਼ੀ ਨਾ ਕਰਿਆ ਕਰੋ ਜੀ ਮੇਲਿਆਂ 'ਚ।
ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ।
ਹਾਂਜੀ।
ਤੇ ਤੁਸੀਂ ਆਹ ਜੁਗਾੜ ਜਿਹੜਾ ਵੱਡਾ ਵੱਡਾ ਕਰ ਰੱਖਿਆ, ਇਹ ਇਹ ਲੁੱਟਬਾਜ਼ੀ ਕਰਦਾ ਕਿ ਨਹੀਂ?
ਅਸੀਂ ਬੰਦ ਕਰਕੇ ਲੈ ਕੇ ਆਏ ਹਾਂ ਜੀ। ਨਹੀਂ, ਅਸੀਂ ਤਾਂ ਬੰਦ ਕਰਕੇ ਲੈ ਕੇ ਆਏ ਜੀ।
ਇਹ ਕਿੰਨੇ ਪੈਸੇ ਲੱਗ ਗਏ ਇਹਦੇ ਤੇ?
ਇੱਥੇ ਲੱਗ ਗਿਆ ਜੀ ਅੱਸੀ ਪਚਾਸੀ ਹਜ਼ਾਰ ਰੁਪਇਆ ਜੀ।
ਪਚਾਸੀ ਹਜ਼ਾਰ।
ਹਾਂਜੀ।
ਤੇ ਯਾਰ ਪਚਾਸੀ ਹਜ਼ਾਰ ਦਾ ਤੇ ਇੱਕ ਟਰੈਕਟਰ ਵੀ ਆ ਜਾਂਦਾ ਵਾਹੀ ਕਰਨ ਵਾਸਤੇ ਵੀ।
ਇਹ ਸ਼ੌਂਕ ਹੈ ਜੀ ਆਪੋ ਆਪਣੇ।
ਸ਼ੌਂਕ ਆ।
ਹਾਂਜੀ।
ਠੀਕ ਆ। ਆਹ ਦੇਖ ਸਕਦੇ ਹੋ ਜੀ, ਸ਼ੌਂਕ ਆਪੋ ਆਪਣਾ ਹੈ। ਤਾਂ ਬਾਈ ਹਰੀਆਂ ਦੇ ਪਚਾਸੀ ਹਜ਼ਾਰ ਦਾ ਅਸੀਂ ਡੀਏ ਸਿਸਟਮ ਲਾ ਰੱਖਿਆ ਹੈ, ਤਾਂ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਪਰ ਮੇਰੇ ਹਿਸਾਬ 'ਚ ਜਦੋਂ ਮੇਲੇ ਚੋਂ ਬਾਹਰ ਹੋਊਗੇ ਉਦੋਂ ਤਾਂ ਕਰੋਗੇ ਹੀ?
ਨਹੀਂ।
ਨਹੀਂ ਕਰਦੇ?
ਨਹੀਂ।
ਚਲ ਬਹੁਤ ਵਧੀਆ ਗੱਲ ਆ, ਧੰਨਵਾਦ, thank you ਬਾਤ ਕਰਨੀ। ਨਿਊਜ਼ ਲੰਬੀ ਤੇ ਲਾਈਵ ਚੱਲ ਰਹੀ ਹੈ ਜੀ। ਨਿਊਜ਼ ਲੰਬੀ ਤੇ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਬਾਈ ਹੋਰਾਂ ਨਾਲ ਗੱਲਬਾਤ ਕੀਤੀ ਸੀ। ਜਿਵੇਂ ਟਰੈਕਟਰ ਦੇਖ ਸਕਦੇ ਹੋ ਤੁਸੀਂ, ਵੱਡੇ ਵੱਡੇ ਟਾਇਰ ਪਾ ਰੱਖੇ ਆ। ਤਾਂ ਸ਼ਾਮ ਦਾ ਮਾਹੌਲ ਤੁਹਾਨੂੰ ਲਾਈਵ ਦਿਖਾ ਰਿਹਾ ਜੀ, ਲਾਈਵ ਤਸਵੀਰਾਂ ਨਿਊਜ਼ ਲੰਬੀ ਚੈਨਲ ਤੇ। ਤਾਂ ਮੁੰਡੇ ਜਿੰਨੇ ਵੀ ਅੱਜ ਦੇਖਿਆ, ਮੁੰਡੇ ਜ਼ਿਆਦਾ ਦੇਖਿਆ ਹਨਾ, ਥੋੜੀ ਉਮਰ ਵਾਲੇ ਆ, ਕਿਉਂਕਿ ਉਹਨਾਂ ਨੂੰ ਘੋੜੀਆਂ ਦਾ ਸ਼ੌਂਕ ਜ਼ਿਆਦੇ ਆ।
ਹਾਂਜੀ ਹਾਂਜੀ।
ਘੋੜੀਆਂ ਦਾ ਸ਼ੌਂਕ ਜ਼ਿਆਦੇ ਆ ਨਾ, ਤਾਂ ਹੀ ਪਹੁੰਚੇ ਹੋ। ਕਿੱਥੋਂ ਆਏ ਹੋ?
ਮਾਨ ਮਰਾੜ ਤੋਂ ਜੀ, ਫਰੀਦਕੋਟ ਹਾਂਜੀ।
ਮਾਨ ਮਰਾੜ। ਇਹ ਕਿਹੜੇ ਫਰੀਦਕੋਟ ਚ? ਠੀਕ ਆ, ਠੀਕ ਆ।
ਫਾਜ਼ਿਲਕਾ ਦੇ ਨਾਲ ਹੀ।
ਘੋੜੇ ਕੁੜੀਆਂ ਰੱਖੀਆਂ ਵੀ ਆ ਕਿ ਅਜੇ ਵੇਖਣੇ ਆਏ ਹੋ?
ਨਹੀਂ, ਵੇਖਣੀ ਆਏ ਆ ਜੀ।
ਵੇਖਣੇ ਆਏ ਹੋ, ਰੱਖੋਗੇ ਲੱਗਦਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਵੇਂ ਆਹ ਮੁੰਡੇ ਲਾਈ ਬੈਠੇ ਆ ਵੱਡੇ ਵੱਡੇ ਡੀਜੇ, ਜਿਵੇਂ ਟਰੈਕਟਰ ਹਨਾ, ਇਹ ਕਿਵੇਂ ਵੀ ਹੁੱਲੜਬਾਜ਼ੀ ਕਰਨਗੇ ਜਾਂ ਨਹੀਂ ਕਰਦੇ?
ਨਹੀਂ ਨਹੀਂ ਨਹੀਂ, ਸਾਰੇ ਸ਼ੌਂਕ ਨਾਲ ਹੀ ਲਾਏ ਵੇ ਆ।
ਨਹੀਂ ਕਰਦੇ, ਨਹੀਂ ਕਰਦੇ ਹਨਾ, ਨਹੀਂ ਕਰਨੀ ਵੀ ਨਹੀਂ ਚਾਹੀਦੀ। ਠੀਕ ਆ, ਧੰਨਵਾਦ ਜੀ ਗੱਲਬਾਤ ਕਰਨ ਲਈ। ਸਤਿ ਸ਼੍ਰੀ ਅਕਾਲ ਜੀ। ਆ ਦੇਖ ਸਕਦੇ ਹੋ ਤੁਸੀਂ ਸਾਰੇ ਮੇਲਾ ਦੇਖਣ ਪਹੁੰਚੇ ਘੋੜੀਆਂ ਦਾ ਸ੍ਰੀ ਮੁਕਤਸਰ ਸਾਹਿਬ। ਇਧਰ ਜਥੇਦਾਰ ਸਾਹਿਬ ਵੀ ਪਹੁੰਚੇ ਹੋਏ ਨੇ, ਇਹ ਵੀ ਮੇਲੇ ਦੀਆਂ ਰੌਣਕਾਂ ਵਧਾ ਰਹੇ ਆ, ਕਿਉਂਕਿ ਇਹਨਾਂ ਬਿਨਾਂ ਮੇਲਾ ਸੱਜਦਾ ਹੀ ਨਹੀਂ। ਤੇ ਮੇਲਾ ਸੱਜਦਾ ਜਥੇਦਾਰਾਂ ਨਾਲ। ਜਿਆਦੇ ਮੁੰਡੇ ਜਿਆਦੇ ਤੁਹਾਨੂੰ ਦੇਖ ਸਕਦਾ ਮੈਂ ਸਿਰੋਂ ਮੋਨੇ, ਦਾੜੀਆਂ ਕੱਟੀਆਂ ਹੋਈਆਂ ਤੇ ਪਹੁੰਚਿਆ ਮੁਕਤਸਰ ਸਾਹਿਬ ਧਰਤੀ ਗੁਰੂਆਂ ਦੀ ਤੇ ਤੇ ਮੁੱਛਾਂ ਕੁੰਡੀਆਂ ਨੇ, ਕਈਆਂ ਨੇ ਸ਼ੇਪ ਕਰਾ ਰੱਖੀ ਆ, ਕਈਆਂ ਨੇ ਦਾੜੀਆਂ ਛੋਟੀਆਂ ਕਰ ਰੱਖੀਆਂ।
ਆਹ ਮੁੰਡੇ ਵੀ ਕਿਵੇਂ, ਆਪਾਂ ਕਿਹੜੀ ਧਰਤੀ ਤੇ ਪਹੁੰਚੇ ਆ?
ਅਸੀਂ ਪੰਜਾਬ ਦੀ ਧਰਤੀ ਤੇ।
ਪੰਜਾਬ ਦੀ ਧਰਤੀ ਤੇ। ਹਾਂ, ਇਹ ਕਿਵੇਂ ਮਸ਼ਹੂਰ ਕਿਸ ਗੱਲ ਤੋਂ ਆ?
ਇਹ ਚਾਲੀ ਮੁਕਤਿਆਂ ਦੀ ਸ਼ਹੀਦੀ ਤੋਂ ਜੀ।
ਅੱਛਾ, ਤਾਂ ਕੀ ਸੇਧ ਆਪਾਂ ਨੂੰ ਫਿਰ ਉੱਥੇ ਮਿਲ ਰਹੀ ਆ?
ਹਾਂਜੀ, ਸੇਧ ਆਪਾਂ ਨੂੰ ਬਹੁਤ ਵਧੀਆ ਮਿਲ ਰਹੀ ਹੈ।
ਕੀ ਸੇਧ ਮਿਲ ਰਹੀ ਆ ਆਪਾਂ ਨੂੰ ਇੱਥੇ? ਪੱਗ ਤਾਂ ਆਪਾਂ ਵਧੀਆ ਬੰਨ ਰੱਖੀ ਹਨਾ, ਤਾਂ ਫਿਰ ਅੱਗੇ ਕੀ ਸੋਚਿਆ?
ਹਾਂਜੀ ਹਾਂਜੀ। ਅੱਗੇ ਬਸ ਹਰੇਕ ਸਾਲ ਆਈਦਾ ਹੀ ਵੇਖਣ ਮੇਲਾ ਇਹ।
ਅੱਛਾ, ਦਾੜਾ ਦੂੜਾ ਵੀ ਆਪਾਂ ਰੱਖ ਲਈਏ, ਗੁਰੂਆਂ ਦੀ ਧਰਤੀ ਆਏ ਹਨਾ, ਆਏ ਹਨਾ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਚਾਲੀ ਮੁਕਤੇ ਧਰਤੀ ਕਿਉਂ ਮੰਨੀ ਜਾਂਦੀ ਆ?
ਇਹ ਚਾਲੀ ਮੁਕਤਿਆਂ ਦੇ ਇੱਥੇ ਬਦਾਵਾ ਮਤਲਬ ਗੁਰੂ ਜੀ ਨੇ ਪਾੜਿਆ ਸੀਗਾ ਜੀ।
ਅੱਛਾ, ਕਿਉਂ ਪਾੜਿਆ ਸੀ?
ਇੱਥੇ ਮਤਲਬ ਜਦੋਂ ਜੰਗ ਹੋਈ ਸੀਗੀ ਜੀ ਅਨੰਦਪੁਰ ਤੋਂ, ਉਦੋਂ
ਅੱਛਾ, ਨਹੀਂ ਉਹ ਲਿਖਿਆ ਕਿਹਨਾਂ ਨੇ ਸੀ ਬਦਾਵਾ ਦੇਖ ਕੇ ਕਿਵੇਂ
ਉਹ ਸਿੰਘਾਂ ਨੇ ਲਿਖਿਆ ਸੀਗਾ ਜੀ ਬਦਾਵਾ।
ਕਿਹਨੂੰ ਦਿੱਤਾ ਸੀਗਾ?
ਉਹ ਸ਼੍ਰੀ ਇੱਥੇ ਜਦੋਂ ਆਏ ਸੀਗੇ ਜੀ ਕਿ ਉਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਾਥ ਦਿੱਤਾ ਉਹਨਾਂ ਨੇ ਲੜਾਈ 'ਚ, ਤੇ ਉਦੋਂ ਬਾਅਦ ਫਿਰ ਉਹਨਾਂ ਨੇ ਜਿਵੇਂ ਜਦੋਂ ਜੰਗ ਹੋਈ,
ਅੱਛਾ ਅੱਛਾ, ਪਾ ਲਓ ਅਸੀਂ ਗੁਰੂ ਸਾਹਿਬ ਦੇ ਨਾਲ ਜਾਵਾਂਗੇ ਹਨਾ। ਫਿਰ ਜਦੋਂ ਤਾਨੇ ਮੇਨੇ ਵੱਜੇ, ਫਿਰ ਗੁਰੂ ਸਾਹਿਬ ਦੇ ਕੋਲੇ ਆਏ ਸੀ, ਫਿਰ ਉਹਨਾਂ ਨੇ ਜੰਗ ਲੜੀ ਸੀ, ਫਿਰ ਬਦਾਵਾ ਪਾੜਿਆ ਗਿਆ ਸੀ। ਠੀਕ ਆ, ਹਾਂਜੀ ਹਾਂਜੀ, ਠੀਕ ਹੈ, ਧੰਨਵਾਦ ਦੋਸਤੋ।
ਹਾਂਜੀ, ਮਾਈ ਭਾਗ ਕੌਰ ਜੀ ਨੇ ਕਿਹਾ ਸੀਗਾ।
ਅੱਛਾ, ਆ ਛੋਟੇ ਛੋਟੇ ਮੁੰਡੇ ਪਹੁੰਚੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਇਹ ਵੀ ਡੀਜੇ ਡੂਜੇ ਲਾਈ ਬੈਠੇ ਆ ਹਨਾ। ਡੀਜੇ ਡੂਜੇ ਲਾ ਕੇ ਜ਼ਿਆਦਾ ਚਲਾਉਂਦੇ ਤਾਂ ਨਹੀਂ? ਡੀਜੇ ਤਾਂ ਜ਼ਿਆਦਾ ਚਲਾਉਂਦੇ ਹੁੰਦੇ? ਨਹੀਂ ਚਲਾਉਂਦੇ। ਅੱਛਾ, ਕਿੱਥੇ ਆਏ ਹੋ ਅੱਜ ਦੱਸੋ? ਕਿਹੜੀ ਮਾਘੀ ਤੇ? ਸ੍ਰੀ ਮੁਕਤਸਰ ਸਾਹਿਬ ਹਨਾ। ਕਿਹੜੇ ਗੁਰੂਆਂ ਦੀ ਧਰਤੀ ਹੈ? ਹੈ ਲਾ ਮੁੰਡੇ ਨੂੰ ਗੁਰੂਆਂ ਦੀ ਧਰਤੀ ਦਾ ਨਹੀਂ ਪਤਾ। ਆਏ ਤਾਂ ਆਪਾਂ ਮੇਲਾ ਦੇਖਣ ਹਨਾ। ਕਿਹੜੇ ਗੁਰੂਆਂ ਦੀ ਧਰਤੀ ਆ ਦੱਸ ਸਕਦਾ? ਦੱਸ ਸਕਦਾ ਕਿਹੜੇ ਗੁਰੂਆਂ ਦੀ ਧਰਤੀ ਆ? ਚਾਲੀ ਮੁਕਤਿਆਂ ਦੀ ਹਨਾ। ਤੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਨਾ, ਚਾਲੀ ਮੁਕਤਿਆਂ ਦਾ ਇੱਥੇ ਜੰਗ ਹੋਇਆ ਸੀ ਹਨਾ, ਹੋਇਆ ਸੀ ਨਾ। ਬਦਾਵਾ ਲਿਖ ਕੇ ਉਹਨਾਂ ਦੇਤਾ ਸੀ, ਫਿਰ ਗੁਰੂ ਸਾਹਿਬ ਨੇ ਉਹਨਾਂ ਬਦਾਵਾ ਵਾਪਸ ਲਿਆ ਸੀ, ਫਿਰ ਪਾੜਿਆ ਸੀ ਹਨਾ। ਪਤਾ ਨਾ ਇਹਨਾਂ ਦਾ?
ਥੋੜਾ ਹੀ ਪਤਾ ਜੀ।
ਅੱਛਾ ਠੀਕ ਆ। ਇਹ ਵੀ ਆਂਦੇ ਹਾਂ ਅਸੀਂ ਧਰਤੀ ਤੇ ਪਹੁੰਚੇ ਆ। ਨਿਊਜ਼ ਲੰਬੀ ਤੇ ਲਾਈਵ ਚੱਲੀ ਜਾਂਦਾ, ਦੇਖ ਲਓ। ਹਾਂ, ਫੇਸਬੁੱਕ ਤੇ YouTube ਤੇ ਲਾਈਵ ਚੱਲੀ ਜਾਂਦਾ ਹੁਣ। ਇਹ ਵੀ ਜਿੰਨੇ ਮੁੰਡੇ ਆ ਨਵੇਂ ਨਵੇਂ ਪਹੁੰਚੇ ਆ, ਘੋੜੀਆਂ ਘੋੜਿਆਂ ਦੇ ਸ਼ੌਕੀਨ ਦੇਖ ਸਕਦੇ ਹੋ ਤੁਸੀਂ। ਜ਼ਿਆਦਾਤਰ ਮੋਨੇ ਸਿਰਾਂ ਤੋਂ, ਦਾੜੀਆਂ ਕੱਟੀਆਂ ਹੋਈਆਂ, ਸਿਰਾਂ ਤੋਂ ਮੋਨੇ। ਕੁਝ ਵੀਰਾਂ ਨਾਲ ਜਿੰਨੀ ਕੁ ਆਪਾਂ ਨੌਲੇਜ ਸੀ ਆਪਾਂ ਗੱਲਬਾਤ ਕੀਤੀ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਧਰਤੀ ਤੇ ਆਏ ਸੀ, ਚਰਨ ਛੂਹ ਧਰਤੀ ਆ ਜੀ, ਟੁੱਟੀ ਗੰਢੀ ਗੁਰਦੁਆਰਾ ਸਾਹਿਬ, ਚਾਲੀ ਮੁਕਤਿਆਂ ਦੀ ਧਰਤੀ ਆ ਜੀ। ਚਾਲੀ ਮੁਕਤਿਆਂ ਦਾ ਇੱਥੇ ਜੰਗ ਹੋਇਆ ਸੀ। ਪਹਿਲਾਂ ਉਹ ਗੁਰੂ ਸਾਹਿਬ ਨੂੰ ਬਦਾਵਾ ਦੇ ਚੁੱਕੇ ਸੀ। ਬਦਾਵੇ ਤੋਂ ਬਾਅਦ ਉਹਨਾਂ ਨੇ ਫਿਰ ਘਰੋਂ ਆਏ, ਜਦੋਂ ਬੀਬੀਆਂ ਉਹਨਾਂ ਦੀਆਂ ਸਿੰਘਣੀਆਂ ਨੇ ਕਿਹਾ ਵੀ ਤੁਸੀਂ ਘਰੇ ਨਹੀਂ ਸੀ ਆਉਣਾ, ਚੂੜੀਆਂ ਪਾ ਲਓ, ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੇ ਤਬਾਰੀਅਰ ਗੁਰੂ ਸਾਹਿਬ ਦੇ ਕੋਲੇ ਪਹੁੰਚੇ ਤਾਂ ਬਦਾਵਾ ਗੁਰੂ ਸਾਹਿਬ ਨੇ ਪਾੜ ਦਿੱਤਾ ਗਿਆ ਸੀ, ਆਪਣੇ ਗਲ ਨਾਲ ਲਾ ਲਏ ਸੀ। ਇਹ ਉਹ ਧਰਤੀ ਆ ਜੀ, ਪਵਿੱਤਰ ਧਰਤੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਛੂਹ ਧਰਤੀ ਸ੍ਰੀ ਮੁਕਤਸਰ ਸਾਹਿਬ। ਮਾਘੀ ਦਾ ਮੇਲਾ ਲੱਗਿਆ ਹੋਇਆ ਜੀ, ਕੱਲ ਦਾ ਸਟਾਰਟ ਸੀਗਾ ਮੇਲਾ, ਅੱਜ ਆਪਾਂ ਉੱਥੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੂਜਾ ਦਿਨ ਆ ਜੀ, ਮਾਘੀ ਦੇ ਮੇਲੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ, ਸਾਡੀ ਵੀਡੀਓ ਵੀ ਕਰ ਕਰੋ, ਆਪਾਂ ਕਰਦੇ ਹਾਂ ਜ਼ਰੂਰ, ਹਰ ਇੱਕ ਦੀ ਕਰਾਂਗੇ। ਮੇਲੇ ਤੇ ਪਹੁੰਚੇ ਹਾਂ, ਵੀਡੀਓ ਵਾਸਤੇ ਪਹੁੰਚੇ ਸੀ ਆਪਾਂ। ਮੇਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਕਿੱਥੋਂ ਪਹੁੰਚੇ ਆਪਾਂ?
ਪਿੰਡ ਦੋਦਾ ਜੀ, ਜ਼ਿਲ੍ਹਾ ਮੁਕਤਸਰ ਸਾਹਿਬ।
ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਅੱਛਾ, ਕਦੋਂ ਦੀਆਂ ਘੋੜੀਆਂ ਰੱਖੀਆਂ ਆਪਾਂ?
ਆਪਾਂ ਨੂੰ ਪੱਚੀ ਸਾਲ ਹੋ ਗਏ।
ਪੱਚੀ ਸਾਲ।
ਹਾਂ, ਦੋ ਹਜ਼ਾਰ ਇੱਕ ਤਰ੍ਹਾਂ।
ਅੱਛਾ, ਛੋਟੀ ਉਮਰ 'ਚ ਰੱਖੇ ਜਾਂ ਆਪਣੇ ਮਾਂ ਬਾਪ ਬਾਪ ਨੇ ਰੱਖੇ ਸੀ?
ਹਾਂਜੀ, ਨਹੀਂ, ਦਾਦੇ ਨੇ ਰੱਖੇ ਸੀ।
ਦਾਦਿਆਂ ਪੜਦਾਦਿਆਂ ਨੇ।
ਹੂੰ।
ਠੀਕ ਆ ਜੀ। ਅੱਛਾ, ਕਿਵੇਂ ਇਹ ਲਾਈਨ ਵਧੀਆ?
ਹਾਂਜੀ, ਅਬੋਹਰ ਲੈਣ ਦੀ ਹੈ ਜੀ।
ਅੱਛਾ, ਇਹ ਵਧੀਆ ਲਾਈਨ 'ਚ ਤਿੰਨ ਮਹੀਨੇ ਨੇ ਗੱਭਣਾ,
ਹਾਂਜੀ, ਤਿੰਨਾਂ ਕੁ ਮਹੀਨਿਆਂ ਦੀ ਗੱਭਣ ਹੈ ਘੋੜੀ। ਹਾਂਜੀ, ਸੇਲ ਵਾਸਤੇ ਨਹੀਂ ਲਿਆਂਦੀ, ਵੈਸੇ ਮੇਲਾ ਦਿਖਾਉਣ ਵਾਸਤੇ ਲਿਆਂਦੀ।
ਮੇਲਾ ਦਿਖਾਉਣ ਵਾਸਤੇ।
ਹੂੰ।
ਠੀਕ ਆ, ਠੀਕ ਆ। ਅੱਛਾ, ਤੇ ਬਾਕੀ ਸੇਲ ਹੋ ਗਈ।
ਦੂਜੇ ਸੇਲ ਹੋ ਗਏ ਜਾਨਵਰ ਆਪਣੇ।
ਅੱਜ ਮੇਲੇ ਤੇ ਕਿੰਨੇ ਲੈ ਕੇ ਪਹੁੰਚੇ ਸੀ ਤੁਸੀਂ?
ਅਸੀਂ ਚਾਰ ਜਾਨਵਰ ਲੈ ਕੇ ਪਹੁੰਚੇ।
ਚਾਰ ਲੈ ਕੇ ਪਹੁੰਚੇ ਸੀ।
ਹਾਂਜੀ।
ਠੀਕ ਆ। ਕਿੰਨੇ ਸੇਲ ਹੋ ਗਏ ਉਹਨਾਂ ਚੋਂ?
ਇਹਦੇ ਤਿੰਨ ਸੇਲ ਹੋ ਗਏ ਜੀ।
ਤਿੰਨ ਸੇਲ ਹੋ ਗਏ, ਇਹ ਰਹਿ ਗਈ ਇਕੱਲੀ।
ਹਾਂਜੀ, ਵਾਪਸ ਘਰੇ ਲੈ ਕੇ।
ਇਹ ਤਾਂ ਵਾਪਸ ਘਰੇ ਲੈ ਕੇ ਜਾਓਗੇ ਨਾ? ਇਹ ਦੰਦਾਂ ਤੋਂ ਕਿੰਨੀ ਵੀਰੇ?
ਹਾਂਜੀ, ਪੂਰੇ ਕਰੇ ਬੈਠੇ।
ਦੰਦ ਦੰਦਾਂ ਪੂਰੇ ਆ।
ਹੂੰ।
ਠੀਕ ਆ। ਕੱਦ ਥੋੜਾ ਜਿਹਾ ਘੱਟ ਨਹੀਂ ਇਹਦਾ?
ਹਾਂ, ਕੱਦ ਘੱਟ ਗੱਭਣ ਕਰਕੇ ਨਾ ਥੋੜੀ ਹਾਈਟ ਘੱਟ ਲੱਗਦੀ ਹੈ।
ਅੱਛਾ ਅੱਛਾ। ਗੱਭਣ ਕਿੰਨੇ ਚਿਰ ਦੀ ਹੈ?
ਹਾਂ, ਪੇਟ। ਹਾਂਜੀ, ਚਾਰ ਮਹੀਨੇ ਦੇ ਗੱਭਣ।
ਚਾਰਾਂ ਮਹੀਨਿਆਂ ਦੀ ਗੱਭਣ ਆ।
ਹਾਂਜੀ।
ਠੀਕ ਆ, ਸੇਲ ਨਹੀਂ ਕਰਨੀ ਹੈ?
ਸੇਲ ਨਹੀਂ ਕਰਨੀ ਬੱਚੇ।
ਹੋਰ ਜਾਨਵਰ ਘਰੇ ਹੈਗੇ?
ਹਾਂਜੀ, ਦੋ ਜਾਨਵਰ, ਇੱਕ ਇੱਕ ਵਛੇਰੀ ਸੂਈ ਹੋਈ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂ, ਬੱਚੇ ਦਿੱਤੀ ਨੇ।
ਤਾਂ ਜੇ ਕਿਸੇ ਨੇ ਕੋਈ ਖਰੀਦਦਾਰੀ ਕਰਨੀ, ਕੋਈ ਤੁਹਾਡੇ ਤੋਂ ਜਾਨਵਰ ਮਿਲੂਗਾ, ਘੋੜੀ ਜਾਂ ਕੋਈ ਵਛੇਰੀ ਜਾਂ?
ਹਾਂਜੀ, ਅ- ਅਭੀ ਤਾਂ ਨਹੀਂ, ਅਭੀ ਨਹੀਂ ਸੇਲ ਨਹੀਂ।
ਅੱਛਾ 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 ਅੱਛਾ।
ਹਾਂ, ਗਾਂਹ ਨੂੰ ਹੋ ਸਕਦਾ ਮੇਰਾ ਚਾਰ ਮਹੀਨੇ ਤੱਕ, ਚਾਰਾਂ ਪੰਜ।
तो आग तो आगे जो टाइम आएगा उसके बाद सोचोगे, है ना?
ਹਾਂ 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 ਹਾਂ।
ਠੀਕ ਆ। ਕੀ ਨਾਮ ਜੀ ਆਪਣਾ?
ਮਲਕੀਤ ਸਿੰਘ।
ਮਲਕੀਤ ਸਿੰਘ ਜੀ। ਤੇ ਸਟੱਡ ਫਾਰਮ ਕੀ ਦੇ ਨਾਂ ਤੇ ਆ?
ਬੁੱਟਰ ਫਾਰਮ।
ਬੁੱਟਰ ਸਟੱਡ ਫਾਰਮ, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ। ਦੋਦਾ। ਹਾਂਜੀ, ਸਤਾਨਵੇਂ ਸਤਾਨਵੇਂ ਸੱਤ ਸਤਾਨਵੇਂ ਤੇਰਾਂ ਛੇ ਸੌ ਪਚਾਸੀ।
ਆਪਣਾ ਮੋਬਾਈਲ ਨੰਬਰ ਕੀ ਹੈ? ਸਤਾਨਵੇਂ ਸਤਾਨਵੇਂ ਸੱਤ ਸੌ ਸਤਾਨਵੇਂ ਤੇਰਾਂ ਛੇ ਸੌ ਪਚਾਸੀ।
ਹਾਂਜੀ,
ਧੰਨਵਾਦ ਵੀਰ ਜੀ ਗੱਲਬਾਤ ਕਰਨੀ ਆ। ਦੇਖ ਸਕਦੇ ਹੋ ਜੀ ਤੁਸੀਂ, ਪੱਚੀ ਸਾਲ ਹੋ ਗਏ ਬਾਈ ਜੀ ਕਹਿ ਰਹੇ ਆ ਵੀ ਅਸੀਂ ਘੋੜੀਆਂ ਦਾ ਕੰਮ ਕਰ ਰਹੇ ਆ, ਤਾਂ ਬੈਨੀਫਿਟ ਪੂਰਾ?
thank you. ਹਾਂਜੀ, ਪੂਰਾ ਜੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਨਿਊਜ਼ ਲੰਬੀ ਤੇ ਦੇਖਣੀ, ਫੇਸਬੁੱਕ ਪੇਜ ਤੇ ਨਿਊਜ਼ ਲੰਬੀ ਤੇ ਲਾਈਵ ਹੀ ਚੱਲੀ ਜਾਂਦਾ ਹੁਣ, ਦੇਖ ਲਾ। ਅੱਗੇ ਵੀ ਤੁਹਾਨੂੰ ਦਿਖਾਉਣੀ, ਦੇਖ ਸਕਦੇ ਹੋ। ਆ ਬਹੁਤ ਸੋਹਣੇ ਸੋਹਣੇ ਟੈਂਟ ਲੱਗੇ ਹੋਏ ਆ, ਸ਼ਾਮ ਦਾ ਮਾਹੌਲ ਦਿਖਾ ਰਿਹਾ। ਨਵੇਂ ਨਵੀਂ ਉਮਰ ਦੇ ਮੁੰਡੇ, ਪੱਗ ਇਹਨਾਂ ਦੇ ਬਹੁਤ ਘੱਟ, ਇੱਕ ਬੰਦਾ ਪੱਗ ਵਾਲਾ ਜੀ ਤੇ ਪੰਦਰਾਂ ਬੰਦੇ ਆ ਸਿਰੋਂ ਹੋਣੇ, ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਆ ਦੇਖ ਸਕਦੇ ਹੋ ਦੋ ਬੰਦੇ ਪੱਗ ਵਾਲੇ ਆ ਤੇ ਮੇਲੇ ਕਿਹੜੇ ਤੇ ਆਏ ਆ? ਸ੍ਰੀ ਮੁਕਤਸਰ ਸਾਹਿਬ ਦੀ ਚਾਲੀ ਮੁਕਤਿਆਂ ਦੀ ਧਰਤੀ ਤੇ, ਤੇ ਦੋ ਮੁੰਡੇ ਆ ਗਏ ਪੱਗ ਵਾਲੇ। ਇਧਰ ਤੰਬੂਆਂ ਦੇ ਵਿੱਚ ਵੀ ਘੋੜੀਆਂ ਘੋੜੇ ਬਹੁਤ ਆ ਜੀ, ਸਾਰੇ ਤੰਬੂ ਜਿੰਨੇ ਵੀ ਲੱਗੇ ਹੋਏ ਆ।
ਆ ਛੋਟੇ ਛੋਟੇ ਚਿੜੀਆਂ ਬਾਈ ਹਰੀ ਲੈ ਕੇ ਚੱਲੇ ਆ ਹਨਾ। ਬਾਈ ਚਿੜੀਆਂ ਦਾ ਸ਼ੌਂਕ ਆ?
ਬਹੁਤ ਸ਼ੌਕ ਹੈ ਜੀ, ਜਵਾਕ ਮੰਗਦੇ ਸੀ ਘਰੇ।
ਅੱਛਾ, ਜਵਾਕ ਮੰਗਦੇ ਸੀਗੇ। ਠੀਕ ਆ ਠੀਕ ਆ ਠੀਕ ਆ। ਤੇ ਘੋੜੀਆਂ ਘੋੜੀਆਂ ਦਾ ਸ਼ੌਂਕ ਵੀ ਚੱਲ ਪਿਆ ਕਿ ਪੂਰਾ ਚੱਲੂਗਾ?
ਘੋੜੀਆਂ ਦਾ ਸ਼ੌਂਕ ਵੀ ਪੂਰਾ ਜੀ, ਤਾਂ ਹੀ ਦੇਖਣਾ। ਹਾਂਜੀ ਹਾਂਜੀ।
ਕਿਹੜੇ ਪਿੰਡ ਤੋਂ ਪਹੁੰਚੇ ਹੋ?
ਅਸੀਂ ਪਿੰਡ ਚੱਕ ਜਾਨੀ ਸਰ ਤੋਂ ਪਹੁੰਚੇ ਹਾਂ ਜੀ, ਜ਼ਿਲ੍ਹਾ ਫਾਜ਼ਿਲਕਾ।
ਇਹ ਜ਼ਿਲ੍ਹਾ ਕਿਹੜਾ ਜੀ? ਅੱਛਾ, ਫਾਜ਼ਿਲਕਾ ਜ਼ਿਲ੍ਹੇ ਤੋਂ।
ਹਾਂਜੀ ਹਾਂਜੀ।
ਠੀਕ ਆ। ਘੋੜੀਆਂ ਘਾੜੀਆਂ ਰੱਖੀਆਂ ਘਰੇ ਕੋਈ ਕਿ
ਨਹੀਂ, ਰੱਖੀਆਂ ਨਹੀਂ ਜੀ, ਯਾਰਾਂ ਦੋਸਤਾਂ ਦੇ ਹੈਗੀਆਂ।
ਮਨ ਕਰਦਾ ਦੇਖ ਕੇ ਖਰੀਦਣ?
ਮਨ ਤਾਂ ਵੇਖਣ ਆ ਜਾਈਦਾ ਫਿਰ ਹੁੰਦਾ ਹੀ ਹੈ ਸਾਂਭ।
ਅੱਛਾ, ਮੇਲਾ ਮੇਲਾ ਕਿਵੇਂ ਲੱਗਿਆ?
ਮੇਲਾ ਬਹੁਤ ਵਧੀਆ ਜੀ।
ਵਧੀਆ। ਆਪ ਦਿਖਾਈ ਆ, ਕਿੰਨੇ ਕਿੰਨੇ ਦੇ ਲਈਆਂ?
ਇਹ ਅਸੀਂ ਹਜ਼ਾਰ ਦਾ ਲਿਆ ਜੀ ਪਿੰਜਰੇ ਸਣੇ।
ਜੋੜਾ?
ਹਾਂਜੀ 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 ਹਾਂਜੀ।
ਠੀਕ ਆ, ਹਜ਼ਾਰ ਦਾ ਜੋੜਾ ਬੱਚਿਆਂ ਵਾਸਤੇ। ਠੀਕ ਆ ਵੀਰੇ, ਆਪਣਾ ਮੋਬਾਈਲ ਨੰਬਰ ਕੀ ਆ?
ਸਤਾਨਵੇਂ ਅੱਠ ਸੌ ਸਤਾਰਾਂ ਸਤੱਤਰ ਦੋ ਸੌ ਅਠਾਹਠ ਜੀ।
ਓਕੇ, ਧੰਨਵਾਦ ਜੀ ਗੱਲਬਾਤ ਕਰਨ ਲਈ। ਤਾਂ ਦੇਖ ਸਕਦੇ ਹੋ ਜੀ, ਫਾਜ਼ਿਲਕਾ ਦੇ ਨਜ਼ਦੀਕ ਮੁੰਡੇ ਪਹੁੰਚੇ ਹੋਏ ਆ, ਬੱਚਿਆਂ ਵਾਸਤੇ ਲੈ ਕੇ ਚੱਲੇ ਆ ਛੋਟੇ ਜਾਨਵਰ ਜਿਹੜੇ ਚਿੜੀਆਂ ਹੈ।
ਠੀਕ ਹੈ ਜੀ।
ਲੰਬੀ ਤੋਂ। ਬਾਈ ਕਿਹੜੀ ਇਹ ਕੁਆਲਿਟੀ ਕਿਹੜੀ ਹੈ ਦੱਸਿਓ?
ਮਸਾਂ ਵੱਡਿਆ ਮਸਾਂ ਵੱਡਿਆ ਮਸਾਂ।
ਹਾਂਜੀ, ਕਿਹੜੀ ਕੁਆਲਿਟੀ ਵੀਰੇ?
ਹਾਂਜੀ ਬਾਈ ਜੀ, ਇਹ ਬਾਈ ਅਲੱਗ ਲਾਈਨ ਆ, ਇਹ ਬਹੁਤ ਘੱਟ ਆ ਪੰਜਾਬ ਫੂਲ ਮਾਲ ਲਾਈਨ ਆ।
ਅੱਛਾ ਅੱਛਾ, ਦੱਸਿਓ ਮਾੜਾ।
ਇਹ ਫੂਲ ਮਾਲ ਲਾਈਨ ਆ ਜੀ।
ਅੱਛਾ, ਇਹਦੀ ਉਮਰ ਉਮਰ ਕਿੰਨੀ ਆ?
ਇਹਦੀ ਉਮਰ ਹੋ ਗਈ ਅੱਠ ਸਾਲ।
ਅੱਛਾ, ਅੱਠ ਸਾਲ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਵਿਖਾਉਣ ਵਾਸਤੇ ਲਿਆਓ ਜਾਂ ਸੇਲ ਵਾਸਤੇ?
ਨਹੀਂ ਨਹੀਂ, ਵਿਖਾਉਣ ਵਾਸਤੇ।
ਇੱਕ ਵਾਰ ਫਿਰ ਦੱਸਿਓ, ਆਪਾਂ ਮੈਕ ਨਹੀਂ ਦਿਖਾਇਆ, ਕਿਹੜੀ ਇਹ ਬਲੱਡ ਲਾਈਨ ਕੀ ਆ ਇਹ?
ਇਹ ਫੂਲ ਲਾਈਨ ਹੈ ਜੀ।
ਅੱਛਾ ਠੀਕ ਆ।
ਹਾਂਜੀ ਹਾਂ, ਇਹ ਫੂਲ ਮਾਲ।
ਕਿੰਨੀ ਕੁ ਕੀਮਤ ਵਾਲੀ ਹੋਊਗੀ? ਫੂਲ ਮਾਲ ਕਿੰਨੀ ਕੁ ਕੀਮਤ ਵਾਲੀ ਆ ਇਹ?
ਇਹਦਾ ਹੀ ਚੈਂਪੀਅਨ ਘੋੜਾ ਵੈਸੇ।
ਚੈਂਪੀਅਨ ਕਿੰਨੇ ਕੁ ਇਹ ਕੰਪੀਟੀਸ਼ਨ ਜਿੱਤ ਚੁੱਕਿਆ ਹੈ?
ਇਹ ਦੋ ਜਿੱਤ ਚੁੱਕਿਆ ਜੀ।
ਦੋ ਜਿੱਤ ਚੁੱਕਿਆ ਹੈ।
ਹਾਂਜੀ ਹਾਂਜੀ।
ਕਿਹੜੇ ਕਿਹੜੇ?
ਨਾ ਬੇਟਾ, ਇੱਕ ਮਿੰਟ ਜੀ।
ਅੱਛਾ,
ਇੱਥੇ ਭਾਈ ਪਿੱਛੇ ਹਟ, ਪਿੱਛੇ ਹਟ। ਬਾਈ ਓਏ, ਦੇਖ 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 ਦੇਖ। ਇੱਕ ਮਿੰਟ ਇੱਕ ਮਿੰਟ, ਰੋਕ ਲਾ ਰੋਕ ਲਾ, ਬਸ਼ੇਰੀ ਬਸ਼ੇਰੀ ਰੋਕ ਲਾ ਯਾਰ।
ਥੋੜਾ ਜਿਹਾ ਡਰ ਵੀ ਆਉਂਦਾ ਕਿਉਂਕਿ ਪਿੱਛੇ ਨੂੰ ਲੱਤਾਂ ਬਹੁਤ ਮਾਰਦੇ ਆ, ਡਰ ਬਹੁਤ ਆਉਂਦਾ ਹੈ।
ਚੱਲ
ਵੀਡੀਓ ਬਣਾਉਣੀ ਬਹੁਤ ਔਖੀ ਆ।
ਸੋ ਜਿਤਾ ਤੇ ਦੋ।
ਅੱਛਾ, ਕਿੱਥੇ ਕਿੱਥੇ ਕੰਪੀਟੀਸ਼ਨ ਜਿੱਤ ਚੁੱਕਿਆ ਸੀ ਦੱਸੀ?
ਇਹ ਮੋਗਾ ਤੇ ਹੀ ਇੱਕ ਇੱਥੇ ਇੱਕ ਜਗਰਾਉਂ ਮੰਡੀ।
ਠੀਕ ਆ ਜੀ। ਆਪਣਾ ਨਾਮ?
ਮੇਰਾ ਹੀ ਕਾਕਾ।
ਪਿੰਡ?
ਪਿੰਡ ਗੁਰਦਾਸਪੁਰ ਜੀ।
ਅੱਛਾ, ਗੁਰਦਾਸਪੁਰ ਜ਼ਿਲ੍ਹੇ ਉਧਰ ਹੀ।
ਹਾਂਜੀ ਹਾਂਜੀ। ਇਹ ਘੋੜਾ ਬਾਬਰ ਰਹਿੰਦਾ ਜੀ ਨਾਭੇ।
ਅੱਛਾ, ਤੇ ਮੋਬਾਈਲ ਨੰਬਰ ਦੱਸਿਓ ਜੀ।
ਹਾਂਜੀ। ਨੜਿਨਵੇਂ ਜ਼ੀਰੋ ਛਪੰਜਾ ਜੀ ਚਾਰ ਜ਼ੀਰੋ ਛੇ ਚਾਰ ਜ਼ੀਰੋ ਛੇ।
ਹਾਂਜੀ, ਨੜਿਨਵੇਂ ਜ਼ੀਰੋ ਛਪੰਜਾ ਚਾਰ ਜ਼ੀਰੋ ਛੇ।
ਹਾਂਜੀ ਹਾਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀਰੇ ਗੱਲਬਾਤ ਕਰਨ ਲਈ।
ਹਾਂ, ਇਹ ਦੇਖ ਸਕਦੇ ਹੋ ਜੀ, ਆਪਣੇ ਯਾਰਾਂ ਦੋਸਤਾਂ ਦਾ ਘੋੜਾ, ਇਹ ਵੀ ਦਿਖਾਵਾਂਗੇ। ਸ਼ਾਮ ਦਾ ਮਾਹੌਲ ਦਿਖਾ ਰਹੇ ਹਾਂ ਤੁਹਾਨੂੰ ਆਪਾਂ। ਨੈਟਵਰਕ, ਹਾਂਜੀ। ਹਮ, ਹੁਣ ਵੀਰੇ ਥੋੜਾ ਲੇਟ ਹੋ ਗਏ, ਅਸੀਂ ਜਾਣਾ ਹੈ। ਆ ਵੇਖ ਦਿੰਦੇ, ਆ ਜੰਨੇ।